ਡਾਈਟ ਜੀ ਘਰ ਪਹਿਲੇ ਘਰ ਦੀਆਂ ਚੀਜ਼ਾਂ ਜਿੰਨੀਆਂ ਵੀ ਹੋ ਗਈਆਂ, ਜੇ ਮਤਲਬ ਬਾਕੀ ਆਪਾਂ ਜੋ ਵੀ ਆਪਣਾ ਸਪਲੀਮੈਂਟ ਸਟੈਕ ਹੋ ਗਿਆ, ਜੋ ਵੀ ਵੇ ਪ੍ਰੋਟੀਨ ਹੋ ਗਿਆ, ਮਲਟੀਵਿਟਾਮਿਨਸ ਜੁਆਇੰਟਸ ਵਾਸਤੇ, ਕੋਈ ਲੀਵਰ ਵਾਸਤੇ, ਕੋਈ ਉਂਝ ਆਪਣੇ ਕੋਈ ਸਕਿਨ ਵਾਸਤੇ ਵਾਲਾ, ਉਹ ਚੀਜ਼ਾਂ ਵੱਖਰੀਆਂ। ਜੇ ਦੇਸੀ ਰੋਡ ਤੇ ਲਾ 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 ਲਈਏ, ਦੇਸੀ ਘਿਓ ਹੋ ਗਿਆ ਜੀ।
ਦੇਸੀ ਘਿਓ ਹੋ ਗਿਆ।
ਆਪਣਾ ਜੋ ਸਿਆਲ 'ਚ ਬੱਕਰੇ ਦਾ ਅਚਾਰ ਪਵਾ ਲਓ, ਉਹ ਤਾਂ ਦੇਸੀ ਆਂਡੇ, ਓਟਸ ਹੋ ਗਿਆ ਤੇ ਚੌਲ ਹੋ ਗਏ, ਜਿੰਨੀਆਂ ਵੀ ਦਾਲਾਂ ਆਪਣੀਆਂ, ਘਿਓ ਦੇਸੀ ਆਪਣਾ ਮੱਖਣੀ ਹੋ ਗਈ, ਦਹੀਂ ਹੋ ਗਿਆ, ਅਦਰਕ ਹੋ ਗਿਆ, ਰਗੜਾ ਹੋ ਗਿਆ।
ਜੀ। ਜੀ ਜੀ।
ਚੀਜ਼ਾਂ ਤਾਂ ਘਰੇ ਨਹੀਂ ਮੁੱਕਦੀਆਂ, ਬਹੁਤ ਚੀਜ਼ਾਂ ਪਈਆਂ।
ਇਹ ਇੱਕ ਮੈਂ ਤੁਹਾਨੂੰ ਅ, ਪੁੱਛਣੀ ਗੱਲ ਚਾਹੁੰਦਾ, ਮੈਂ ਕਿਹਾ ਤੁਸੀਂ ਅ, ਸ਼ਾਇਦ ਨੌਨ ਵੈਜ ਲੈ ਲੈਂਦੇ ਆ?
ਹਾਂਜੀ ਹਾਂਜੀ, ਹਾਂਜੀ।
ਲੈ ਲੈਂਦੇ, ਓਕੇ ਓਕੇ। ਤੇ ਬਾਬਾ ਜੀ, ਇੱਕ ਨਾ ਇੱਕ ਛੋਟਾ ਜਿਹਾ ਕੁਐਸਚਨ ਹੁਣ ਉਹਦੇ ਤੇ ਤੁਹਾਨੂੰ ਕਿਵੇਂ ਲੱਗੇ, ਤੁਸੀਂ ਜਵਾਬ ਦੇਣਾ ਚਾਹੋ ਜਾਂ ਨਾ ਦੇਣਾ ਚਾਹੋ।
ਹਾਂਜੀ,
ਇਹ ਤਾਂ ਹੋ ਗਈ ਤੁਹਾਡੀ ਡਾਈਟ ਵੀ kabaddi ਖੇਡਦੇ ਆ, ਆਪਾਂ ਨੂੰ ਬਸ ਚੰਗੀ ਡਾਈਟ, ਚੰਗੀ ਖੁਰਾਕ, ਦੇਸੀ ਖੁਰਾਕ ਹੋ ਗਈ, ਚਾਹੇ ਤੁਸੀਂ ਜਿਵੇਂ ਕਿ ਪ੍ਰੋਟੀਨ ਵਗੈਰਾ ਜੋ ਆਪਾਂ ਕੋਈ ਆਪਣੇ ਲੈ ਸਕਦੇ ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇੱਕ ਆਮ ਹੈ, ਪਿੱਛੇ ਰੌਲਾ ਬੜਾ ਪਿਆ ਸੀ, ਆਮ ਲੋਕ ਕਹਿ ਦਿੰਦੇ ਇਹ, ਆਮ ਹੀ ਆਮ ਗੱਲ ਚੱਲਦੀ ਆ ਕਿ ਜਿੱਥੇ kabaddi ਆਪਣੇ ਮੁੰਡੇ ਨੌਜਵਾਨ ਖੇਡਦੇ ਆ, ਉਹ ਕੋਈ ਟੀਕਾ ਟੂਕਾ ਲਾਉਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕਿੱਥੋਂ ਕੁ ਤੱਕ ਸੱਚ- ਅਹ ਸੱਚਾਈ ਵਾਕਿਆ ਲਾਉਂਦੇ ਆ ਜਾਂ ਕੁਛ ਲਾਉਂਦੇ ਜਾਂ ਨਹੀਂ ਲਾਉਂਦੇ?
ਨਹੀਂ, ਉਹ- ਉਹੀ ਨਾ ਜੀ, ਉਹ ਬਸ ਇਹ ਥੋੜੀ ਜੀ ਲੈਕ ਆਫ ਨੌਲੇਜ ਦੀ ਘੱਟ ਘੱਟ ਆ ਆਪਣੇ ਬੰਦਿਆਂ ਨੂੰ ਕਿ ਗਾਈਡੈਂਸ ਗਾਈਡ ਨਹੀਂ ਕੀਤਾ ਗਿਆ, ਦੱਸ ਲੋਕਾਂ ਨੂੰ ਦੱਸਿਆ ਨਹੀਂ ਗਿਆ ਕਿ ਉੱਥੇ ਲੋਕਾਂ ਨੂੰ ਬਸ ਇੱਕੋ ਚੀਜ਼ ਕੀ ਟੀਕੇ ਲਾਉਂਦੇ, ਟੀਕੇ ਲਾਉਂਦੇ, ਇਹ ਨਹੀਂ ਕਿ ਐਕਸਪਲੇਨ ਕੀਤਾ ਗਿਆ ਕਿ ਕਾਹਦੇ ਲਾਉਂਦੇ ਆ, ਕੀ ਚੀਜ਼ ਆ, ਕਿਹੜਾ ਨਸ਼ੇ ਦਾ ਟੀਕਾ, ਕਿਹੜਾ ਐਜ਼ ਅ ਪੇਨ ਕਿਲਰ ਆ, ਕਿਹੜਾ ਕਿਵੇਂ ਆ।
ਜੀ। ਜੀ। ਮੈਂ ਕੁਛ ਨਾ ਕੁਛ ਅਹ,
ਹਾਂ, ਹੁਣ ਇਸ, ਅ, ਜੇ ਤੁਸੀਂ ਆਮ ਮੈਡੀਕਲ, ਤੁਸੀਂ ਤੁਹਾਨੂੰ ਜੇ ਕੋਈ ਵੀ ਇੰਜਰੀ ਹੁੰਦੀ ਆ ਰਿਗਾਰਡਿੰਗ ਜੁਆਇੰਟਸ ਦੀ ਹੁੰਦੀ ਆ, ਉੱਥੇ ਤੁਹਾਨੂੰ first of all doctor first aid ਦੀ ਵਿੱਚ ਇੰਜੈਕਸ਼ਨ ਬੋਵੀਰਨ ਦਾ ਦਊਗਾ।
ਜੀ। ਜੀ।
ਤੇ ਬੋਵੀਰਨ ਹੁਣ ਜੇ ਆਮ ਬੰਦਾ ਬੋਵੀਰਨ ਹੁੰਦਾ ਤਾਂ ਉਹ ਬੋਵੀਰਨ ਹੋ ਗਿਆ ਤੇ ਉਹ ਪੇਨ ਕਿਲਰ ਆ ਸਭ ਤੋਂ ਮੇਨ।
ਬੋਵਰਨ। ਬਹੁਤ- ਅੱਛਾ। ਡੈਕ ਡੈਕਾ ਵੀ ਹੁੰਦਾ ਜਦੋਂ ਆਪਾਂ ਡੈਕਾ?
ਨਹੀਂ, ਡੈਕਾ ਸਟੀਰੋਇਡ ਚ ਆ ਗਿਆ ਜੀ।
ਉਸ ਰੋਡ ਚ ਅੱਛਾ।
ਉਹ ਰਿਕਵਰੀ ਚ ਆ ਗਿਆ। ਹੁਣ ਆਮ ਆਪਣੇ ਘਰਾਂ 'ਚ ਬਜ਼ੁਰਗਾਂ ਦੇ ਡਾਕਟਰ ਲਾਈ ਜਾਂਦੇ ਆ ਪੰਜਾਹ ਪੰਜਾਹ ਜੀ, ਸੌ ਸੌ ਜੀ ਦਾ, ਛੇ ਮਹੀਨੇ ਤਿੰਨ ਚਾਰ ਲਾਉਂਦੇ ਆ, ਗੋਡੇ ਸਹੀ ਰਹਿੰਦੇ ਆ। ਉਹ ਰਿਕਵਰੀ ਵਾਸਤੇ ਆ ਜੀ ਸਟੀਰੋ, ਉਹ ਸਟੀਰੋਇਡ ਆ ਗਿਆ। ਉਹ ਹੁਣ ਉਹ ਨਸ਼ਾ ਹੋਰ ਆ, ਉਹਨੂੰ ਵੀ ਨਸ਼ੇ 'ਚ ਕੰਸੀਡਰ ਕੀਤੀ ਜਾਂਦੇ ਆ। ਬੋਵੀਰਨ ਨੂੰ, ਬੀ ਬਾਰਾਂ ਇੰਜੈਕਸ਼ਨ ਨੂੰ ਜਾਂ ਹੋਰ ਕੋਈ ਵੀ ਪੇਨ ਕਿਲਰ ਇੰਜੈਕਸ਼ਨ, ਉਹਨੂੰ ਵੀ ਨਸ਼ੇ 'ਚ ਕੰਸੀਡਰ ਕੀਤੀ ਜਾਂਦੇ ਆ।
ਜੀ।
ਜਿਹੜਾ ਨਸ਼ੇ ਦੇ ਇੰਜੈਕਸ਼ਨ ਹੈਗੇ ਆ ਵਿੱਚ ਹੈਗੇ ਆ, ਆਪਾਂ ਇਹ ਨਹੀਂ ਕਹਿੰਦੇ ਨਹੀਂ ਹੈਗੇ, ਆਪਾਂ ਕਦੋਂ ਇਹ ਵੀ ਨਹੀਂ ਕਿਹਾ ਨਹੀਂ ਹੈਗੇ, ਪਰ ਤੁਸੀਂ ਸਾਰਿਆਂ ਨੂੰ ਇੱਕ ਰੱਸੇ ਨਾ ਵੱਟੇ ਨਾ।
ਸਾਰਿਆਂ ਨੂੰ ਸਾਰਿਆਂ ਨੂੰ ਕਹਿ ਸਕਦੇ।
ਫਿਰ ਇਹ ਦੱਸੋ ਕਿਹੜੇ ਹੈਗੇ, ਕਿਹੜੇ ਨਹੀਂ, ਤੇ ਪਰ ਇਹ ਇਹ ਵੀ ਗੱਲ ਕਿਹੜੀ ਗੇਮ 'ਚ ਨਹੀਂ ਹੈਗਾ।
ਮਤਲਬ ਆਪਾਂ ਗੱਲ ਕਰਦੇ ਜੇ ਘਾਂਗੇ ਵਾਲਾ kabaddi ਖੇਡਦਾ ਤੇ ਤੁਸੀਂ ਉਹਨਾਂ ਦੇ ਸਰੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ, ਕੱਲਾ ਇੰਜੈਕਸ਼ਨ ਨਹੀਂ, ਉਹਦੇ ਪਿੱਛੇ ਮਿਹਨਤ ਵੀ ਹੈ, ਉਹਦੇ ਪਿੱਛੇ ਖੁਰਾਕ ਵੀ ਲੈਣੀ ਪੈਣੀ ਹੈ।
ਹਾਂਜੀ। ਹਾਂਜੀ।
ਕੱਲੇ ਟੀਕੇ ਲਾ ਕੇ ਮੇਰਾ kabaddi
ਸਟੀਰੋਇਡ ਨਾ ਤੁਸੀਂ ਕੋਈ ਵੀ ਲੈ ਲਓ ਸਟੀਰੋਇਡ, ਮੈਂ ਤੁਹਾਨੂੰ ਸਟੀਰੋਇਡ ਚਾਹੀਦਾ ਤਾਂ ਮੈਂ ਕਰਾ ਦਿੰਦਾ ਕਿ, ਪਰ ਸਟੀਰੋਇਡ ਲਾ ਕੇ ਤੁਸੀਂ ਨਹੀਂ, ਤੁਹਾਡੀ ਬਾਡੀ ਨਹੀਂ ਬਣ ਸਕਦੀ। ਜਿੰਨਾ ਚਿਰ ਤੁਸੀਂ ਸਟੀਰੋਇਡ ਲਾ ਕੇ, ਸਗੋਂ ਮਿਹਨਤ ਜ਼ਿਆਦਾ ਲਾਉਣੀ ਪੈਂਦੀ ਹੈ, ਬਾਡੀ ਨੂੰ ਵਰਕਆਊਟ ਕਰਨਾ ਪੈਂਦਾ। ਜੇ ਸਟੀਰੋਇਡ ਉਂਝ ਲਾ ਕੇ ਫਿਰਦੇ ਰਹੋ, ਆਪਾਂ ਨੂੰ ਬਾਡੀ ਨੂੰ ਨੁਕਸਾਨ, ਲੀਵਰ ਨੂੰ ਬਹੁਤ ਨੁਕਸਾਨ ਆ, ਕਿਡਨੀਆਂ ਨੂੰ ਬਹੁਤ ਨੁਕਸਾਨ ਆ, ਹਾਰਟ ਨੂੰ ਬਹੁਤ ਨੁਕਸਾਨ ਆ। ਉਹ ਸਟੀਰੋਇਡ ਲਾ ਕੇ ਵੀ ਗਰਾਊਂਡ ਲਾਉਣਾ ਪੈਣਾ, ਜਿਮ ਲਾਉਣੀ ਪੈਣੀ, ਕਲੀਨ ਡਾਈਟ ਖਾਣੀ ਪੈਣੀ ਆ, ਮਿਨੀਮਮ ਤੋਂ ਕੋਈ ਇਹ ਫੈਟ ਜ਼ਿਆਦਾ ਨਾ ਹੋਵੇ, ਕੋਲੇਸਟ੍ਰੋਲ ਨਾ ਵਧੇ, ਆਪਣਾ ਬਹੁਤ ਚੀਜ਼ਾਂ ਧਿਆਨ ਰੱਖਣਾ ਪੈਂਦਾ। ਇਹ ਨਹੀਂ ਕਿ ਸਟੀਰੋਇਡ ਲਾ ਲਿਆ, ਬਾਡੀ ਬਣ ਬਸ ਬਾਡੀ ਬਣ ਜਾਣੀ, ਖੇਡਣ ਲੱਗ ਪੈਣਾ।
ਆ ਕਹਿਣਾ ਮਤਲਬ ਕੱਲੇ ਸਟੀਰੋਇਡ ਦੇ ਨਾਲ ਟੈਕਨੀਕ ਸਭ ਤੋਂ Knowledge।
ਬਹੁਤ ਨੌਲੇਜ ਚਾਹੀਦੀ ਹੈ ਜੀ। Diet ਜੀ, ਕਿਹੜੀ ਡਾਈਟ 'ਚ ਕੋਲੇਸਟ੍ਰੋਲ ਨਾ ਵਧੇ ਆਪਣਾ। ਸਟੀਰੋਇਡ ਨਾਲ ਕੋਈ ਵੀ ਚੀਜ਼ ਆ, ਸਟੀਰੋਇਡ ਲੱਗਦਾ ਜਦੋਂ ਉਹ ਆਪਣੀ ਬੋਡੀ ਜਿੰਨੇ ਹਾਰਮੋਨ ਦੁੱਗਣੇ ਹੋ ਜਾਂਦੇ ਆ। ਜੇ ਕੋਲੇਸਟ੍ਰੋਲ ਮਾੜਾ ਵਧਾ, ਉਹਦੇ 'ਚ ਆਪਣਾ ਖੂਨ ਜਿਹੜੀ ਚਰਬੀ ਹੈ, ਟੈਕਸ ਕੋਲੇਸਟ੍ਰੋਲ ਹੁੰਦਾ, ਉਹ ਜ਼ਿਆਦਾ ਵਧਣ ਲੱਗ ਪੈਂਦਾ।
ਬਦਲਣਾ ਪੈਂਦਾ।
ਮਿਲਮੀ ਤੋਲਮੀ ਚੀਜ਼ ਖਾਣੀ ਪੈਂਦੀ ਆ।
ਹੂੰ।
ਹਾਂਜੀ, ਤੇ ਇਸ ਕਰਕੇ।
ਤੇ ਮੁ- ਮੁੱਕਦੀ ਗੱਲ ਇਹ ਆ ਕਿ ਟੈਕਨੀਕ kabaddi ਜਾਂ ਰੇਡਰ ਹੈ ਚਾਹੇ ਸਟਾਪਰ ਆ, ਟੈਕਨੀਕ ਦਾ ਹੋਣਾ ਜ਼ਰੂਰੀ ਆ, ਪਲੱਸ ਮਿਹਨਤ ਤੇ ਡਾਈਟ ਦਾ ਹੋਣਾ ਜ਼ਰੂਰੀ ਆ। ਕੱਲੇ ਇੰਜੈਕਸ਼ਨ ਨਾਲ ਆਪਾਂ kabaddi ਨਹੀਂ ਖੇਡਦੇ, ਕੋਈ ਗੇਮ ਨਹੀਂ ਖੇਡੀ ਜਾ
ਨੋ ਨੋ, ਕੋਈ ਵੀ ਗੇਮ ਨਹੀਂ, ਕੋਈ ਗੇਮ ਕੋਈ ਗੇਮ ਨਹੀਂ। ਹੁਣ ਜੇ ਆਪ ਮੰਨ ਲਓ ਆਪਾਂ ਇੰਜੈਕਸ਼ਨ, ਉਹੀ ਚੀਜ਼ਾਂ ਮੈਂ ਕਿਸਾਨ ਬੰਦੇ ਲਾ ਦਿੰਦਾ, ਹੁਣ ਉਹਨੂੰ ਗੋਟੀ ਨਹੀਂ ਫੜਨਾ ਹੁੰਦਾ, ਉੱਥੇ ਕੈਂਚੀ ਨਹੀਂ ਮਾਰਨੀ, ਉਹ ਸਕਿੱਲ ਆ।
ਤੋਂ ਬਾਅਦ ਹਾਂ
ਇਹ ਵੀ ਵੇਖੋ ਨਾ ਕਿ ਪੰਜਾਹ ਚਾਰ ਪੰਜ ਪਿੰਡਾਂ ਦੇ ਵਿੱਚ ਕੀ ਇੱਕ ਜਾਂ ਦੋ ਪਲੇਅਰ ਹੁੰਦੇ ਆ, ਉਨ- ਉਹਨਾਂ ਦੇ ਵਿੱਚੋਂ ਸਕਿੱਲ ਡਿਵੈਲਪ ਹੁੰਦੀ ਹੈ।
ਜੀ।
ਤਾਂ ਹੁਣ ਮੈਂ ਆਪਦੇ ਲਗਭਗ ਜ਼ਿਲ੍ਹੇ ਦਾ ਇੱਕ ਪਲੇਅਰ ਹਾਂ।
ਹੂੰ
ਵੱਧ ਤੋਂ ਵੱਧ ਅਸੀਂ ਸਾਡੀ ਇੱਕ ਮਤਲਬ ਜ਼ਿਲ੍ਹੇ ਦੇ ਲਈ ਇੱਕ ਟੀਮ ਸਾਡੀ ਇੱਕ ਆ, ਘਾਂਗੇ ਦੀ ਲਈ ਹੋਰ ਟੀਮ ਹੀ ਹੈ ਨਹੀਂ। ਇਹ ਚੀਜ਼ ਹੁੰਦੀ ਨਾ ਸਾਹਿਬ।
ਦੋ ਦੋ ਸਵਾਲ ਤੁਹਾਨੂੰ ਪੁੱਛਣਾ, ਆਪਾਂ ਮੁੜ ਕੇ ਆਪਾਂ ਫਾਈਨਲ ਕਰ ਦੇਣਾ ਵਾ।
ਹਾਂਜੀ।
ਘਾਂਗੇ ਵਾਲੇ ਨੂੰ ਲੱਗਦਾ ਕਿ ਸਭ ਤੋਂ ਇਸ ਟਾਈਮ ਔਖਾ ਰੇਡਰ ਫੜਨਾ ਜਾਂ ਕੱਲ ਕੋਈ ਬਹੁਤ ਤਾਕਤਵਰ ਰੇਡਰ ਆ ਜਿਹਨੂੰ ਰੋਕਣਾ ਬੜਾ ਮੁਸ਼ਕਲ ਆ, ਤੁਸੀਂ ਕਿਹੜਾ ਉਹਨੂੰ ਮੰਨਦੇ ਹੋ ਆਪਣੇ ਤੁਹਾਡੀ ਨਜ਼ਰਾਂ ਦੇ ਵਿੱਚ?
ਹਾਂਜੀ। ਇਹਦਾ ਹੀ ਇੱਕ ਰੇਟ ਤਗੜਾ ਮਾੜਾ ਕੋਈ ਵੀ ਨਹੀਂ ਹੁੰਦਾ ਕਿ ਮੇਰੇ ਦਾਦਾ ਜੀ ਕਹਿੰਦੇ ਨੇ ਕਿ ਬੰ- ਬੰਦੇ ਦੀ ਜੀਤ ਵਾਲੀ ਤਗੜੀ ਹੁੰਦੀ ਹੈ।
ਹੂੰ
ਜਾਨ ਜਿਹਦਾ ਆਪਣਾ ਆ, ਦੂਜੇ ਬੰਦੇ ਨਾਲ ਉਹ ਵੀ ਆਪਣਾ ਕੁਝ ਵੱਧ ਵੀਹ ਪਰਸੈਂਟ ਫਰਕ ਹੋਊਗਾ।
ਪਰਕੋ
ਹੁਣ ਫੜਨ ਨੂੰ ਕਈ ਵਾਰੀ ਸਾਰੇ ਫੜ ਲਈਦੇ ਆ, ਕਈ ਬਹੁਤ ਸੌਖੇ ਹੀ ਫੜ ਲਈਦੇ ਆ, ਕਈ ਵਾਰੀ ਹੁੰਦਾ ਕਿ ਨਵਾਂ ਮੁੰਡਾ ਵੀ ਉਹ ਤੰਗ ਕਰ ਜਾਂਦਾ, ਬਹੁਤ ਤੰਗ ਕਰ ਜਾਂਦਾ।
ਹੂੰ ਹੂੰ ਅੰਦਰ ਦੇਖੀ ਨਿਕਲ ਜਾਂਦਾ, ਉਹ ਵੀ ਨਿਕਲ ਉਹ ਵੀ ਨਿਕਲ ਜਾਂਦਾ। ਕਰ ਕਰ ਕਰ
ਇਹ ਇਹ ਤਾਂ ਕੋਈ ਪਤਾ ਨਹੀਂ ਜੀ, ਜਿੱਦਣ ਸਰੀਰ ਬੋਡੀ ਜਿਹਨੀ ਚੱਲ ਪਈ ਉਦਣ ਉਹਨੇ ਉਹ ਤਗੜਾ ਹੀ ਹੋ, ਜਿਹਨੂੰ ਜਿਹਨੂੰ ਕਦੇ ਨਹੀਂ ਵੀ ਫੜਿਆ ਉਹ ਵੀ ਉਹਨੂੰ ਵੀ ਜਵਾਕਾਂ ਵਾਂਗੂ ਫੜੀ ਜਾਈਦਾ।
ਫੜ ਜਾਂਦਾ।
ਹਾਂਜੀ।